ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਤੁਹਾਡੇ ਵਾਸਤੇ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਸੱਤ ਸੱਤ ਧਾਗਿਆਂ ਦਾ ਇਹ ਡਿਜ਼ਾਈਨ ਆ, ਬਹੁਤ ਹੀ ਪਿਆਰਾ ਡਿਜ਼ਾਈਨ ਆ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਆ। ਕਿਵੇਂ ਬਣੂਗਾ ਤੁਹਾਨੂੰ ਦੱਸਦੇ ਹਾਂ। ਇੱਕ ਸਿਲਾਈ ਦਾ ਇਹ ਡਿਜ਼ਾਈਨ ਆ। ਪਹਿਲਾਂ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਫਿਰ ਆਪਾਂ ਇਸ ਤਰ੍ਹਾਂ ਇਹ ਦੋਨੇ ਧਾਗੇ ਅੱਗੇ ਲੈ ਆਵਾਂਗੇ। ਇਹਨਾਂ 'ਚੋਂ ਇੱਕ ਧਾਗਾ ਢਿੱਲਾ, ਇੱਕ ਕਸਮਾ। ਜਿਹੜਾ ਕੱਸਿਆ ਹੋਇਆ ਧਾਗਾ ਆਪਾਂ ਉਹਦੇ ਨਾਲ ਬੁਣਨਾ। ਦੋ ਕੁੰਡੇ ਬੁਣੇ, ਧਾਗਾ ਆਪਣਾ ਬੈਕ ਸਾਈਡ ਖਿੱਚ ਲਿਆ। ਫਿਰ ਉਸ ਤਰ੍ਹਾਂ ਅੱਗੇ ਲਿਆਂਦਾ, ਜਿਹੜਾ ਧਾਗਾ ਕੱਸਿਆ ਹੋਇਆ ਇਹਦੇ ਨਾਲ ਹੀ ਬੁਣਨਾ। ਦੋ ਕੁੰਡੇ ਬੁਣੇ, ਫਿਰ ਧਾਗਾ ਪਿੱਛੇ ਲੈ ਗਏ। ਫਿਰ ਦੁਬਾਰਾ ਇਸ ਤਰ੍ਹਾਂ ਛੇ ਕੁੰਡੇ ਆਪਾਂ ਇਸ ਤਰ੍ਹਾਂ ਬੁਣਨੇ ਆ, ਫਿਰ ਧਾਗਾ ਪਿੱਛੇ ਖਿੱਚ ਲਿਆ। ਧਾਗਾ ਬੈਕ ਸਾਈਡ ਹੀ ਰੱਖਾਂਗੇ, ਤਿੰਨ ਧਾਗੇ ਸਿੱਧੇ। ਫਿਰ ਆਪਣੀ ਸਾਈਡ ਦੋਨੇ ਧਾਗੇ ਕਰਕੇ ਜਿਹੜਾ ਧਾਗਾ ਕੱਸਿਆ ਹੋਇਆ ਜ਼ਿਆਦਾ ਉਹਦੇ ਨਾਲ ਬੁਣਨਾ। ਫਿਰ ਬੈਕ ਖਿੱਚ ਲਿਆ, ਫਿਰ ਉਸ ਤਰ੍ਹਾਂ ਹੀ ਬੁਣਨਾ ਆਪਾਂ ਉਲਟਾ ਤੇ ਇਹਨੂੰ ਧਾਗੇ ਨੂੰ ਪਿੱਛੇ ਖਿੱਚ ਲੈਣਾ। ਦੋਨੇ ਧਾਗੇ ਫਿਰ ਅੱਗੇ ਲਿਆ ਕੇ ਜਿਹੜਾ ਧਾਗਾ ਕੱਸਿਆ ਹੋਇਆ ਉਹਦੇ ਨਾਲ ਬੁਣਨਾ, ਫਿਰ ਧਾਗਾ ਪਿੱਛੇ ਖਿੱਚ ਲਾਂਗੇ। ਤਿੰਨ ਧਾਗੇ ਫਿਰ ਸਿੱਧੇ। ਛੇ ਧਾਗਿਆਂ ਤੇ ਆਪਾਂ ਇਹ ਡਿਜ਼ਾਈਨ ਪਾਉਣਾ, ਤਿੰਨ ਧਾਗੇ ਸਿੱਧੇ, ਫਿਰ ਛੇ ਧਾਗਿਆਂ ਤੇ ਡਿਜ਼ਾਈਨ, ਫਿਰ ਤਿੰਨ ਧਾਗੇ ਸਿੱਧੇ। ਹੁਣ ਫਿਰ ਆਪਾਂ ਇਹ ਡਿਜ਼ਾਈਨ ਪਾਉਣਾ। ਫਿਰ ਧਾਗਾ ਆਪਣੀ ਸਾਈਡ, ਦੋ ਉਲਟੇ ਧਾਗੇ ਬੁਣ ਕੇ ਇਹ ਧਾਗੇ ਨੂੰ ਖਿੱਚ ਲੈਣਾ। ਫਿਰ ਦੋ ਧਾਗੇ ਬੁਣਾਂਗੇ, ਇਹ ਧਾਗੇ ਨੂੰ ਖਿੱਚ ਲੈਣਾ। ਲਾਸਟ ਵਾਲਾ ਆਪਾਂ ਇਸ ਤਰ੍ਹਾਂ ਬਣਾਵਾਂਗੇ। ਹੁਣ ਆਪਾਂ ਬੈਕ ਸਾਈਡ ਬੈਕ ਸਾਈਡ ਤੇ ਸਾਰਾ ਆਪਾਂ ਇਸ ਤਰ੍ਹਾਂ ਉਲਟਾ ਉਲਟਾ ਬਣਾ ਕੇ ਪੂਰਾ ਕਰਾਂਗੇ। ਇਹੀ ਇੱਕ ਸਿਲਾਈ ਦਾ ਡਿਜ਼ਾਈਨ ਹੈ। ਇੱਕ ਸਿਲਾਈ ਨੂੰ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨਾ। ਇੱਕ ਵਾਰ ਜਿੱਥੇ ਇਹ ਡਿਜ਼ਾਈਨ ਟਿਕ ਗਿਆ, ਇੱਥੇ ਚੱਲੀ ਜਾਊਗਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਇੰਨਾ ਸੌਖਾ ਡਿਜ਼ਾਈਨ ਬਹੁਤ ਹੀ ਪਿਆਰਾ ਬਣ ਕੇ ਆਊਗਾ। ਇੱਕ ਵਾਰ ਜਿੱਥੇ ਟਿਕ ਗਿਆ ਉੱਥੇ ਚੱਲੀ ਜਾਊ, ਕੋਈ ਪਰੇਸ਼ਾਨੀ ਨਹੀਂ ਆਉਣੀ ਤੁਹਾਨੂੰ ਵੀ ਦੁਬਾਰਾ ਚੇਂਜ ਕਰਨਾ, ਕੋਈ ਗਲੀ ਨਹੀਂ, ਵਲੇਮੀ ਨਹੀਂ, ਕੁਛ ਨਹੀਂ ਹੈਗਾ। ਸਿੰਪਲ ਜਿਹਾ ਡਿਜ਼ਾਈਨ ਆ ਤੇ ਸੋਹਣਾ ਵੀ ਬਹੁਤ ਲੱਗਦਾ। ਬਣਾ ਕੇ ਜ਼ਰੂਰ ਵੇਖਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਇਸ ਤਰ੍ਹਾਂ ਇਹ ਆਪਣਾ ਬਣ ਚ ਆਉਂਦਾ ਹੈਗਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।